ਅ, ਬੇਅੰਤ ਸਿੰਘ ਨਾਂ ਦਾ ਪਰਸਨ ਹੈਗਾ, ਗੁਲਾਬਗੜ੍ਹ ਦਾ ਰਹਿਣ ਵਾਲਾ ਹੈ, ਜਿਹੜਾ ਉਸ ਦਾ ਇਮੀਗ੍ਰੇਸ਼ਨ ਦਾ
ਲਹਿਰੀ ਸਾਹਿਬ ਮਾੜਾ ਬਸ
ਐਸਐਸਪੀ ਬਰੀਫ ਕਰ ਰਹੇ ਨੇ।
ਕੰਮ ਹੈ, ਅ, ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ। ਤੇ ਉਹਨੂੰ ਨੌਂ ਤੇ ਦਸ ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ, ਜਿਹਦੇ ਵਿੱਚ ਅ, ਇੱਕ ਪਰਸਨ ਨੇ ਇੱਕ ਕਰੋੜ ਰੁਪਏ ਦੀ ਉਹਨੂੰ ਅ, ਫਿਰੌਤੀ ਮੰਗੀ ਤੇ ਉਹਨੂੰ ਥ੍ਰੈਟ ਕਾਲ ਦਿੱਤੀ ਸੀਗੀ। ਅ, ਪੁਲਿਸ ਨੇ ਇਮੀਡੀਏਟਲੀ ਦਸ ਤਾਰੀਖ ਨੂੰ ਹੀ ਅ, ਅ, ਜੋ ਕੰਸਰਨਡ ਧਾਰਾਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ। ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਾਹਿਬ ਦੇ ਅ, ਅ, ਪੂਰੀ ਕੀ ਪੂਰੀ ਅ, ਅ, ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ ਤੇਰਾਂ ਤਾਰੀਖ ਤੱਕ ਇਨ ਅ, ਅ, ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਅ, ਅ, ਜੋ ਇੱਕ ਸੇਵਕ ਨਾਂ ਦਾ ਪਰਸਨ ਹੈਗਾ, ਉਹਦੇ ਤੱਕ ਪਹੁੰਚੇ। ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਅ, ਫਿਰ ਨੋਮੀਨੇਟ ਕੀਤਾ ਗਿਆ ਚੌਦਾਂ ਤਰੀਕ ਨੂੰ ਕੇਸ ਦੇ ਵਿੱਚ ਤੇ ਅ, ਪੁਲਿਸ ਉਹਦੀ ਭਾਲ ਕਰ ਰਹੀ ਸੀਗੀ। ਅੱਜ ਉਹ ਸੇਵਕ ਹੈਗਾ, ਇਹਦੇ ਉੱਪਰ ਪੁਰਾਣੀ ਵੀ ਐਫ ਆਈ ਆਰਜ਼ ਹੈ, ਅ, ਚੋਰੀ ਦੀ ਵੀ ਐਫ ਆਈ ਆਰ ਹੈ, ਐਨ ਡੀ ਪੀ ਐਸ ਦਾ ਵੀ ਕੰਮ ਕਰਦਾ ਹੈ। ਤੇ ਅ, ਉਹ- ਉਹਦੀ ਫਿਰ ਜਦੋਂ ਪੁਲਿਸ ਭਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਅ, ਇਸ ਏਰੀਆ 'ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ 'ਚ ਪੈਟਰੋਲਿੰਗ ਕਰ ਰਹੀ ਸੀਗੀ।
ਲਹਿਰੀ ਸਾਹਿਬ ਮਾੜਾ ਜਿਹਾ ਨੀਵਾਂ। ਬਸ ਠੀਕ ਹੈ।
ਤੇ ਸਵੇਰੇ ਅਰਲੀ ਮਾਰਨਿੰਗ ਫਿਰ ਕੋਟ ਸ਼ਬੀਰ ਅ, ਅ, ਪੁਲਿਸ ਚੌਕੀ ਦੀ ਜੋ ਟੀਮ ਹੈਗੀ, ਉਹ ਇੱਥੇ ਪੈਟਰੋਲਿੰਗ ਕਰਦੇ ਹੋਏ ਜਦੋਂ ਅ, ਮਤਲਬ ਏਰੀਆ ਚੈੱਕ ਕਰ ਰਹੀ ਸੀ ਤੇ ਅ, ਸਾਹਮਣੇ ਤੋਂ ਅ, ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹ ਉਹਨੂੰ ਵੀ ਐਂਟੀਸਿਪੇਟਡ ਸੀਗਾ, ਮਾੜਾ ਬੰਦਾ ਹੈਗਾ, ਤੇ ਉਹਨੇ ਪੁਲਿਸ ਨੂੰ ਦੇਖਦੇ ਅ, ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਅ, ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰ ਅ, ਕਰਨ ਦਾ ਟਰਾਈ ਕੀਤਾ। ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਅ, ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ, ਤੇ ਉਹਦੀ ਅ, ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਅ, ਜੋ ਹਸਪੀਟਲ ਹੈ ਉੱਥੇ ਵੀ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ। ਤੇ ਅੱਗੇ ਵੀ ਹੁਣ ਅ, ਜਦੋਂ ਠੀਕ ਹੋ ਜਾਂਦਾ ਹੈ, ਉਹਦੀ ਪੁੱਛਗਿੱਛ ਕਰਕੇ ਅੱਗੇ ਉਹ ਅ, ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਅ, ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹ ਸਾਰਾ ਹਜੇ ਤਫਤੀਸ਼ ਦਾ ਪਾਰਟ ਹੈਗਾ। ਅ, ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਅ, ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ 'ਚ ਥ੍ਰੈਟ ਕਾਲ ਦੇ ਰਿਹਾ ਸੀਗਾ, ਉਹਨੂੰ ਫੜਿਆ ਹੈਗਾ।
ਮੈਮ, ਕੰਪਲੇਨੈਂਟ ਦੇ ਵੱਲੋਂ ਕੰਪ
ਮੈਡਮ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਸੀ ਪਹਿਲਾਂ ਇਹਦੇ ਖਿਲਾਫ?
ਇਹਦੇ ਉੱਪਰ ਦੋ ਐਫ ਆਈ ਆਰ ਹੁਣ ਤੱਕ ਹੈ ਤੇ ਇਹ ਇੱਕ ਇੱਕ ਹੋਰ ਵੀ, ਕਿਉਂਕਿ ਅੱਜ ਉਹ ਅ, ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜਾਪਦੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਅ, ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਿਡ ਨਹੀਂ ਹੈ, ਤੇ ਚੋਰੀ ਤੇ ਐਨ ਡੀ ਪੀ ਐਸ ਦਾ ਅ, ਕੰਮ ਕਰਨ ਦਾ ਆਦੀ ਸੀਗਾ।
ਕੰਪਲੇਨੈਂਟ ਦੇ ਵੱਲੋਂ ਜੋ ਕੁਝ ਦੱਸਿਆ ਗਿਆ ਹੈਗਾ ਉਹਦੇ ਵਿੱਚ।
ਤੇ ਮੈਡਮ, ਪਹਿਲਾਂ ਮਾਮਲੇ ਦਰਜ ਨੇ, ਉਹ 'ਚ ਕੋਈ ਲਿੰਕ ਆਏ ਨੇ? ਪਹਿਲਾਂ ਕੋਈ ਲਿੰਕ ਹੈਗੇ ਸੀ ਪਹਿਲਾਂ ਕਿਸੇ ਨਾਲ ਇਹਦੇ?
ਨਹੀਂ, ਉਹੀ ਮੈਂ ਕਹਿ ਰਹੀ ਹੂੰ ਕਿ ਹਜੇ ਕਿਉਂਕਿ ਇਹਨੂੰ ਸਿਰਫ ਅ, ਕਿਉਂਕਿ ਇੰਜਰਡ ਹੈਗਾ ਤੇ ਇਹਦੀ ਪੁੱਛਗਿੱਛ ਬਾਕੀ ਹੈਗੀ, ਤੇ ਜਦੋਂ ਇਹਦੀ ਇੰਟਰੋਗੇਸ਼ਨ ਪੁੱਛਗਿੱਛ ਹੋਏਗੀ ਤੇ ਅੱਗੇ ਇਹਦੇ ਨਾਲ ਦੇ ਹੋਰ ਸਾਥੀ ਹੈ ਨਹੀਂ ਹੈ, ਉਹਨਾਂ ਦਾ ਪਤਾ ਲੱਗ ਜਾਏਗਾ। ਤੇ ਅੱਗੇ ਫਿਰ ਤਫਤੀਸ਼, ਕਿਉਂਕਿ ਹਜੇ ਤਾਂ ਪਹਿਲਾਂ ਹੀ ਦ- ਦੋਸ਼ੀ ਫੜਿਆ ਗਿਆ ਹੈਗਾ ਤੇ ਅੱਗੇ ਇਹਦੀ ਤਫਤੀਸ਼ ਚੱਲਦੀ ਰਹੇਗੀ ਤੇ ਅੱਗੇ ਕਿਸੇ ਔਰ ਨੇ ਵੀ ਅਗਰ ਇਦਾਂ ਦਾ ਕੁਝ ਇਹਦੀ ਸ- ਮਦਦ ਕੀਤੀ ਹੈ ਜਾਂ ਕਿਸੇ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹ ਉਹਨੂੰ ਵੀ ਫਿਰ ਅੱਗੇ ਅਸੀਂ
ਮੈਮ, ਇਹ ਇੱਥੇ ਇੱਕ ਮਿੰਟ।
ਜਾ ਰਿਹਾ ਸੀ।
ਹੁਣ ਇਹਦੀ ਕੁਐਸਚਨਿੰਗ ਹੋਈ ਨਹੀਂ ਹੈ, ਹੁਣ ਤਾਂ ਇਹਨੂੰ ਸਿਰਫ ਅਸੀਂ ਇਲਾਜ ਦੇ ਲਈ ਭੇਜਿਆ ਹੈਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ 'ਚ ਇਹ ਆ ਸਕਦਾ ਹੈਗਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਫਿਰ ਚੈਕਿੰਗ ਇੱਥੇ ਸ਼ੁਰੂ ਕਰ ਲਈ ਸੀਗੀ ਤੇ ਇਸ ਕਰਕੇ ਇਹਨੂੰ ਫਿਰ ਇੰਟਰਵੀਨ ਤੇ ਇੰਟਰਸੈਪਟ ਕੀਤਾ ਗਿਆ ਤੇ ਅੱਗੇ ਦੀ ਪੁੱਛਗਿੱਛ ਤੋਂ ਹੀ ਡਿਟੇਲਸ ਪਤਾ ਲੱਗਣਗੀਆਂ।
ਇਕੱਲਾ ਹੀ ਸੀ?
ਅੱਜ ਕੱਲਾ।